ਪਾਰਟੀ ਨੇ ਜਿਹੜਾ ਅੱਗੇ ਕਮਾਨ ਦਿੱਤੀ। ਤੇ ਮੈਂ ਆਪਣੇ ਪਿਛਲੇ ਇੱਕ ਸਾਲ ਅੱਠ ਮਹੀਨਿਆਂ ਦਾ ਤੁਹਾਨੂੰ ਰਿਕਾਰਡ ਜਿਹੜਾ ਦੱਸਣਾ ਚਾਹੁੰਦਾ, ਇੱਕ ਸੌ ਪੈਂਹਠ ਕਰੋੜ ਜੀ ਸਾਡੀਆਂ ਸਾਰੀਆਂ ਮੇਜਰ।
ਇੱਕ ਸੌ ਪੈਂਹਠ ਕਰੋੜ ਨੂੰ ਤੁਸੀਂ ਕਿਵੇਂ ਵੈਲੀਡੇਟ ਕਰਦੇ ਹੋ, ਜਸਟੀਫਾਈ ਕਿਵੇਂ ਕਰੋ, ਕਿਵੇਂ ਮੰਨ ਲਈਏ ਤੁਸੀਂ ਇੱਕ ਸੌ ਪੈਂਹਠ ਕਰੋੜ ਦੇ ਕੰਮ ਕੀਤੇ?
ਮੈਂ ਤੁਹਾਨੂੰ ਕੰਮ ਗਿਣਾ ਦਿੰਦਾ ਜੀ।
ਜਿਵੇਂ ਕਿ
ਜਿਵੇਂ ਸਭ ਤੋਂ ਪਹਿਲਾਂ ਨਡਾਲਾ ਸਾਡਾ ਏਰੀਏ ਦਾ ਬਿਲਕੁਲ ਸੈਂਟਰ ਪੈਂਦਾ, ਉੱਥੇ ਪਿਛਲੇ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਸੋਚੋ ਪਾਣੀ ਜਾਣ ਨੂੰ ਕੋਈ ਥਾਂ ਹੀ ਨਹੀਂ ਸੀਗਾ, ਉੱਥੇ ਸੀਵਰੇਜ ਪਵਾ ਰਿਹਾ, ਐਸਟੀਪੀ ਪਲਾਂਟ ਲੱਗ ਰਿਹਾ, ਉਹਦੀ ਕੀਮਤ ਬਾਰਾਂ ਕਰੋੜ। ਉਹ ਤੋਂ ਬਾਅਦ ਬਾਰਾਂ ਕਰੋੜ ਦਾ ਹੀ ਉੱਥੇ ਵਾਟਰ ਸਪਲਾਈ ਦਾ ਜਿਹੜਾ ਕੰਮ ਕਰਾ ਰਿਹਾ, ਚੱਲ ਰਿਹਾ, ਜਾ ਕੇ ਦੇਖ ਸਕਦੇ ਆ, ਔਨ ਰਿਕਾਰਡ ਆ। ਫਿਰ ਉਸ ਤੋਂ ਬਾਅਦ ਭੁਲੱਥ ਤੋਂ ਕਰਤਾਰਪੁਰ ਰੋਡ ਜਿਹੜੀ ਬਿਲਕੁਲ ਨਵੀਂ, ਉੱਥੋਂ ਹੀ ਚੱਲ ਕੇ ਮੈਂ ਹੁਣ ਆਇਆ। ਭੁਲੱਥ ਤੋਂ ਭੋਗਪੁਰ ਜਾਣਾ ਉਹ ਨਵੀਂ ਰੋਡ, ਭੁਲੱਥ ਤੋਂ ਬੇਗੋਵਾਲ ਜਾਣਾ ਉਹ ਨਵੀਂ ਰੋਡ, ਬੇਗੋਵਾਲ ਤੋਂ ਨਡਾਲਾ ਜਾਣਾ ਉਹ ਨਵੀਂ ਰੋਡ, ਨਡਾਲਾ ਤੋਂ ਹੁਣ ਢਿਲਵਾਂ ਜਾਣਾ ਵਿਦਨ ਮੰਥ ਜਿਹੜਾ ਉਹਦਾ ਵੀ ਕੰਮ ਅਸੀਂ ਸਟਾਰਟ ਕਰ ਰਹੇ ਹਾਂ। ਆਮ ਆਦਮੀ ਕਲੀਨਿਕ ਜਿਹੜੇ ਕੰਸਟਰਕਟ ਕੀਤੇ, ਲਗਭਗ ਸਾਰੇ ਪਿੰਡਾਂ ਦੀ ਜਿਹੜੀਆਂ ਸੜਕਾਂ ਨਵੀਆਂ ਬਣਾ ਰਹੇ ਹਾਂ, ਕੁਝ ਤਾਂ ਬਣ ਚੁੱਕੀਆਂ, ਕੁਝ ਬਣ ਰਹੀਆਂ। ਰੀਜ਼ਨ ਇਹ ਹੈ ਕਿ ਸਾਡੇ ਇੱਕ ਚੀਜ਼ ਹੈ, ਸਾਡੇ ਨਾ ਵਰਕ ਫੋਰਸ ਦੀ ਕਮੀ ਜ਼ਰੂਰ ਆ ਕਿ ਅਸੀਂ ਕੰਮ ਇੱਕਦਮ ਵੱਡਾ ਕਰਕੇ ਉਹਨੂੰ ਕੰਪਲੀਟ ਨਹੀਂ ਕਰ ਸਕਦੇ, ਸਾਨੂੰ ਸ਼ਿਫਟ 'ਚ ਕਰਨਾ ਪੈਂਦਾ ਕਿਉਂਕਿ ਸਾਡੇ ਬੰਦੇ ਉੱਥੇ ਜ਼ਿਆਦਾਤਰ ਜਿਹੜੇ ਆ ਕੰਟਰੈਕਟਰ ਕੰਮ ਕਰਕੇ ਰਾਜੀ ਨਹੀਂ। ਉਹਦਾ ਕਾਰਨ ਵੀ ਸਭ ਸਭ ਤੋਂ ਵੱਡਾ ਇਹ ਖੁਦ ਹੀ ਆ ਕਿਉਂਕਿ ਉਹਨਾਂ ਨੂੰ ਪਤਾ ਕਿ ਸ਼ਿਕਾਇਤੀ ਬੈਠਾ ਆ, ਕੰਮ ਮੈਂ ਜੈਨੂਇਨ ਕਰਨਾ ਆਪਣਾ, ਇਹਨੇ ਮੇਰੇ ਸ਼ਿਕਾਇਤ ਕਰ ਕਰਕੇ ਮੇਰੇ ਪੈਸੇ ਨਹੀਂ ਆਉਣ ਦੇਣੇ।
ਹੂੰ
ਸੋ ਇਹਨਾਂ ਦੇ ਚੱਕਰ ਦੇ ਵਿੱਚ ਨਾ ਕੋਈ ਆਫੀਸਰ ਭੁਲੱਥ 'ਚ ਲੱਗ ਕੇ ਰਾਜੀ ਹੈ, ਨਾ ਕੋਈ ਕੰਟਰੈਕਟਰ ਉੱਥੇ ਕੰਟਰੈਕਟ ਲੈ ਕੇ ਰਾਜੀ ਆ, ਕਿ ਉਹਨਾਂ ਨੇ ਪਤਾ ਹੈ ਕਿ ਇਹਨੇ ਵੱਧ ਤੋਂ ਇਹਨੇ ਜਾਂ ਤਾਂ ਬਲੈਕਮੇਲ ਕਰਨ ਲੱਗ ਪੈਣਾ ਜਾਂ ਹਿੱਸਾ ਮੰਗਣ ਲੱਗ ਪੈਣਾ।
ਜਿੰਨੇ ਕੁ ਤੁਸੀਂ ਕੰਮ ਦੱਸਿਆ, ਇੱਕ ਸੌ ਛਿਆਹਠ ਬਣਿਆ ਨਹੀਂ ਵੈਸੇ।
ਨਹੀਂ ਤੁਸੀਂ ਮੈਂ ਤਾਂ ਮੇਰੇ ਕੋਲ ਰਿਕਾਰਡ ਹੈ, ਇੱਕ ਸੌ ਛੇ ਕਰੋੜ ਦੀਆਂ ਸੜਕਾਂ ਹੈ ਜੀ, ਤੇ ਉਹਦੇ ਵਿੱਚ ਲਗਭਗ ਉਨੱਤੀ ਸਤਾਈ ਕਰੋੜ ਦੇ ਆਸ-ਪਾਸ ਨਡਾਲੇ ਦੇ ਵਿੱਚ ਹੀ ਜਿਹੜਾ ਆ ਕੰਮ ਚੱਲ ਰਿਹਾ ਉਹਨੇ ਦਾ।
ਹੂੰ ਹੂੰ
ਤੇ ਬੇਗੋਵਾਲ ਦੇ ਵਿੱਚ ਵੀ ਜਿਹੜਾ ਆ ਪਾਣੀ ਦਾ ਜਿਹੜੇ ਆਪਾਂ ਕਨੈਕਸ਼ਨ ਦੇ ਰਹੇ ਛੇ ਕਰੋੜ ਦੇ, ਤੇ ਢਾਈ ਕਰੋੜ ਦੀ ਜਿਹੜੀ ਸਭ ਤੋਂ ਵੱਡੀ ਅਚੀਵਮੈਂਟ ਮੈਂ ਕਹਿੰਦਾ ਬੇਸਿਕ ਗੱਲ ਆ। ਵੇਖੋ ਮੈਂ ਮਨ 'ਚ ਹੀ ਸੋਚਦਾ ਕਿ ਆਪਾਂ ਬੜੇ ਫਾਰਵਰਡ ਆ, ਬੇਸਿਕ ਕੰਮ ਮੈਂ ਪੂਰੇ ਕਰ ਰਿਹਾ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅਸੀਂ ਢਾਈ ਕਰੋੜ ਦੀਆਂ ਉਹ ਦਿੱਤੀਆਂ ਭੁਲੱਥ ਨੂੰ, ਫਾਇਰ ਬ੍ਰਿਗੇਡ ਸਟੇਸ਼ਨ ਅਸੀਂ ਦਿੱਤਾ। ਫਿਰ ਉਸ ਤੋਂ ਬਾਅਦ ਭੁਲੱਥ ਨੂੰ ਤੁਸੀਂ ਇਮੇਜਿਨ ਕਰ ਸਕਦੇ ਜੀ, ਭੁਲੱਥ ਕੋਈ ਮੈਂ ਤਾਂ ਨਹੀਂ ਨਾ ਵਸਾਇਆ, ਕਿੰਨਾ ਪੁਰਾਣਾ ਹੋਊਗਾ, ਉੱਥੇ ਪਾਰਕਿੰਗ ਮੈਂ ਦਿੱਤੀ ਹੈ ਪਹਿਲੀ, ਮਤਲਬ ਬੇਸਿਕ ਚੀਜ਼ਾਂ ਵੀ ਹੈ ਨਹੀਂ ਸੀ
ਹੂੰ ਜੀ, ਜਦਕਿ ਅਕਾਲੀ ਦਲ ਦੇ ਮੰਤਰੀ ਵੀ ਰਹੇ ਉੱਥੇ ਬੀਬੀ ਜਗੀਰ ਕੌਰ।
ਜੀ। ਤੇ ਉਹਨਾਂ ਦਾ ਵੀ ਰਿਕਾਰਡ ਤੁਹਾਨੂੰ ਪਤਾ ਹੀ ਹੈ ਜੀ, ਉਹਨਾਂ ਤੋਂ ਔਨ ਰਿਕਾਰਡ ਆ, ਅਸੀਂ ਕਾਫੀ ਜ਼ਮੀਨ ਜਿਹੜੀ ਹੈ ਉਹਨਾਂ ਦੇ ਕਬਜ਼ੇ ਹੇਠ ਤੋਂ ਵੀ ਜਿਹੜੀ ਕਢਾਈ
ਤੁਸੀਂ ਡਿਵੈਲਪਮੈਂਟ ਦੀ ਗੱਲ ਕਰ ਰਹੇ ਹੋ, ਮੈਂ ਡਿਵੈਲਪਮੈਂਟ ਕਰਵਾ ਰਿਹਾ ਹਾਂ, ਤੁਹਾਨੂੰ ਇਹ ਲੱਗਦਾ ਕਿ ਮੇਰਾ ਟੀਚਾ ਡਿਵੈਲਪਮੈਂਟ ਹੈ, ਮਸ਼ਹੂਰੀ ਨਹੀਂ ਹੈ।
ਜੀ।
ਔਨ the other hand ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਲੋਕਾਂ ਨੂੰ ਫੈਮਿਲੀ ਲੈਗਸੀ ਤੇ ਪ੍ਰਸਿੱਧ ਬੰਦੇ ਜ਼ਿਆਦਾ ਪਸੰਦ ਹੈਗੇ ਆ। ਹੁਣ ਅਗਲੀ ਵਾਰ ਸਤਾਈ 'ਚ ਤੁਹਾਨੂੰ ਕੀ ਲੱਗਦਾ ਹੈ, ਤੁਹਾਡੀ ਡਿਵੈਲਪਮੈਂਟ ਨੂੰ ਲੋਕ ਐਕਸੈਪਟ ਕਰਨਗੇ ਕਿ ਉਹ ਫਿਰ ਮਸ਼ਹੂਰ ਬੰਦਿਆਂ ਨੂੰ ਜਾਂ ਫੈਮਿਲੀ ਲੈਗਸੀ ਨੂੰ?
ਦੇਖੋ ਜੀ, ਲੈਗਸ ਲੈਗੇਸੀ 'ਚ ਮੈਂ ਜ਼ਿਆਦਾ ਇਸ ਗੱਲ ਨੂੰ ਨਹੀਂ ਬਲੀਵ ਕਰਦਾ।
ਤੁਹਾਡੇ ਮੁਤਾਬਕ
ਲੋਕੀ ਕਹਿੰਦੇ ਚੰਗਾ ਬੰਦਾ, ਹੁਣ ਇਹ ਤੁਸੀਂ ਇਹਨਾਂ ਦੀ ਆਕੜ ਤੇ ਇਹਨਾਂ ਦਾ ਹੰਕਾਰ ਤੇ ਆਪ ਹੀ ਦੇਖ ਲਓ, ਲੋਕਾਂ ਨੂੰ ਪਤਾ ਇਸ ਗੱਲ ਦਾ। ਜਦੋਂ ਥੱਲੇ ਗਰਾਊਂਡ ਰਿਪੋਰਟ ਤੁਸੀਂ ਲਓਗੇ ਨਾ ਜੀ, ਮੈਂ ਤਾਂ ਚਾਹੁੰਦਾ ਕਿ ਲੋਕੀ ਜਾ ਕੇ ਉੱਥੇ ਗੱਲ ਕਰਨ, ਫਰਕ ਆ।
ਤੁਸੀਂ ਲਿਬਰਲ ਆਪਣੇ ਆਪ ਨੂੰ ਸਾਬਤ ਕਰ ਪਾਏ ਹੋ?
ਦੇਖੋ ਜੀ, ਜੇ ਮੇਰੇ 'ਚ ਕੁਝ ਮਾੜਾ ਮੋਟਾ ਕੁਝ ਤਾਂ ਚੰਗਾ ਹੋਊਗਾ ਕਿ ਮੈਂ ਲੋਕ ਸਭਾ ਦੇ ਵਿੱਚ ਇਹ ਹਿੱਕ ਠੋਕ ਕੇ ਕਹਿੰਦਾ ਸੀ ਕਿ ਜੇ ਜਿੱਤ ਗਿਆ ਤਾਂ ਮੈਂ ਮੰਨ ਜਾਊਂਗਾ, ਲੋਕ ਸਭਾ ਜਿੱਤੀ, ਮੇਰੇ ਸੈਗਮੈਂਟ ਭੁਲੱਥ ਤੋਂ ਅਸੀਂ ਜਿੱਤੇ ਹਾਂ। ਫਿਰ ਉਸ ਤੋਂ ਬਾਅਦ ਕਹਿੰਦੇ ਜੀ ਤੁੱਕਾ ਲੱਗ ਗਿਆ, ਚਲੋ ਠੀਕ ਹੈ, ਪੰਚਾਇਤੀ ਚੋਣਾਂ ਜਿੱਤ ਲਈਆਂ ਸਾਰੀਆਂ, ਸਭ ਤੋਂ ਵੱਧ ਪੰਚਾਇਤਾਂ ਮੇਰੀਆਂ।
ਆਮ ਆਦਮੀ ਪਾਰਟੀ ਦੀਆਂ। ਫਿਰ ਡੰਡੇ ਨਾਲ ਕਿੱਥੇ
ਉਹ ਤਾਂ ਉਹ ਕਹਿੰਦੇ ਵੀ ਤੁਸੀਂ ਡੰਡੇ ਨਾਲ ਬਣਾ ਕੇ, ਕਹਿੰਦੇ ਕਹਿੰਦੇ ਕਹਿ ਕੇ ਆਏ ਸੀ ਨਵੀਂ ਪੋਲਿਟਿਕਸ ਕਰਨੀ ਹੈ, ਪਰ ਕਹਿੰਦੇ ਡਰਟੀ ਪੋਲਿਟਿਕਸ ਦਾ ਪਾਰਟ ਬਣ ਗਏ।
ਸਗੋਂ ਉਲਟਾ ਹੋ ਗਿਆ ਸੋਢੀ ਸਾਹਿਬ, ਸਾਡੇ ਥੋੜਾ ਜਿਹਾ ਸਾਡੇ ਉਲਟਾ ਹੋਇਆ, ਉਹ ਇਹਨਾਂ ਤੇ ਘੱਟ ਹੋਇਆ ਨੁਕਸਾਨ, ਸਾਡਾ ਹੋਇਆ। ਅਸੀਂ ਮਤਲਬ ਵਰਦੀਆਂ ਦੇ ਵਿੱਚ ਆਪਾਂ ਉਹ ਇਲੈਕਸ਼ਨ ਜਿੱਤੇ, ਮੈਨੂੰ ਪਤਾ ਮੈਂ ਕਿੱਦਾਂ ਉਹ ਮੈਨੇਜ ਕੀਤੇ, ਕਿੱਦਾਂ ਅਸੀਂ ਜਿੱਤੇ ਆ, ਕਿੰਨੀ ਮਿਹਨਤ ਕੀਤੀ। ਫਿਰ ਐਮ ਸੀ ਦੀਆਂ ਸਾਡੇ ਚਾਰ ਕਸਬੇ ਆ ਜੀ, ਉਹ ਚੋਂ ਦੋ ਵੱਡੀਆਂ ਜਿਹੜੀਆਂ ਨਗਰ ਪੰਚਾਇਤਾਂ ਉੱਥੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਆ। ਤੇ ਬੇਗੋਵਾਲ ਖਾਸ ਕਰਕੇ ਉੱਨੀ ਸੌ ਬਾਨਵੇਂ ਚ ਨਗਰ ਪੰਚਾਇਤ ਬਣੀ ਸੀ, ਕਦੀ ਵੀ ਅੱਜ ਤੱਕ ਰਿਕਾਰਡ ਆ ਅਕਾਲੀ ਦਲ ਤੋਂ ਛੁੱਟ ਕੋਈ ਨਵੀਂ ਬਣੀ ਨਹੀਂ ਪਾਰਟੀ ਉੱਥੇ, ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਉੱਥੇ। ਭੁਲੱਥ ਦੇ ਵਿੱਚ ਦਸ ਬੰਦੇ ਤੇਰਾਂ ਚੋਂ ਆਮ ਆਦਮੀ ਪਾਰਟੀ ਦੇ। ਨਡਾਲਾ ਦੇ ਵਿੱਚ ਇਹ ਗੱਲ ਕਰਦੇ ਸੀ ਕਿ ਇਹ ਕਹਿੰਦੇ ਸਾਡਾ ਗੜ੍ਹ ਆ, ਨਡਾਲਾ ਦੇ ਵਿੱਚ ਕੁਝ ਕੰਮ ਕੀਤਾ ਹੋਊਗਾ ਤਾਂ ਹੀ ਜਿਹੜੇ ਆ ਗਿਆਰਾਂ ਚੋਂ ਪੰਜ ਸੀਟਾਂ ਸਾਨੂੰ ਮਿਲੀਆਂ।
ਇੱਕ ਗੱਲ ਦੱਸਿਓ, ਬੜਾ ਵੱਡਾ ਨੈਰੇਟਿਵ ਖੜਾ ਹੋਇਆ ਤੁਹਾਡੇ ਬਾਰੇ, ਕਹਿੰਦੇ ਪਾਵਰ ਹੀ ਹੈ ਨਹੀਂ, ਆਮ ਆਦਮੀ ਪਾਰਟੀ ਦੇ ਐਮਐਲਏ ਦੇ ਪੱਲੇ ਹੀ ਕੱਖ ਨਹੀਂ, ਮੰਤਰੀਆਂ ਦੇ ਪੱਲੇ ਕੱਖ ਨਹੀਂ। ਤੁਹਾਡੇ ਕੋਲ ਪਾਵਰ ਹੈ? ਤੁਹਾਡੀ ਅਫਸਰ ਗੱਲ ਗੁੱਲ ਸੁਣਦੇ ਆ ਭੁਲੱਥ 'ਚ?
ਬਿਲਕੁਲ ਜੀ ਸੁਣਦੇ ਆ, ਪਰ ਗੱਲ ਕੰਸਰਨ ਇਹ ਆ ਕਿ ਪਾਵਰ ਇਸ ਚੀਜ਼ ਤੇ ਪ੍ਰੈਡੀਕੇਟ ਕਰਦੀ ਹੈ ਕਿ ਜੇ ਦੇਖੋ ਐਮਐਲਏ ਦਾ ਕੰਮ ਆ, ਜਿਹੜਾ ਕੰਮ ਮੈਂ ਕਰ ਰਿਹਾ, ਮੇਰੀ ਕੋਈ ਤਨਖਾਹ ਨਹੀਂ ਲੱਗੀ ਹੋਈ। ਮੈਂ ਜੇ ਬਿਨਾਂ ਕੁਝ ਹੁੰਦਿਆਂ ਹੋਇਆਂ ਜੇ ਇੱਕ ਸੌ ਪੈਂਹਠ ਕਰੋੜ ਤੁਹਾਨੂੰ ਗਿਣਾ ਰਿਹਾ ਤਾਂ ਅਠਵੰਜਾ ਉਹਦੇ 'ਚ ਹੋਰ ਐਡ ਹੋਣਾ ਨਡਾਲਾ ਸੁਭਾਨਪੁਰ ਦਾ, ਆਪਾਂ ਦੋ ਸੌ ਪਲੱਸ ਦੋ ਸੌ ਪੱਚੀ ਦੇ ਆਸ-ਪਾਸ ਜਾ ਲੱਗਣਾ। ਅਜੇ ਕੁਝ ਵੀ ਨਹੀਂਗਾ ਜੀ, ਮਤਲਬ ਕੋਈ ਕਿਸੇ ਤਰੀਕੇ ਦੀ ਕੋਈ ਇਲੈਕਸ਼ਨ ਲੜ ਕੇ ਜਾਂ ਮੈਂ ਉਹ ਕਰਕੇ ਕਰਾਂ, ਜੇ ਮੇਰੇ ਕੋਲ ਹੋਵੇ ਤਾਂ ਮੈਂ ਹੋਰ ਕੰਮ ਕਰਾ ਸਕਦਾ।